ਮੇਰਾ ਨਾਮ ਤਰੁਣ ਚੀਮਾ।
ਚੀਮਾ ਸਾਹਿਬ, ਅੱਜ
ਜੋ ਬੋਲੇ ਸੋ ਨਿਰਭੈ, ਭਗਵਾਨ ਵਾਲਮੀਕੀ ਮਹਾਰਾਜ ਕੀ ਜੈ। ਮੈਂ ਤਰੁਣ ਚੀਮਾ, ਮਾਝਾ ਜ਼ੋਨ ਚੇਅਰਮੈਨ, ਭਗਵਾਨ ਵਾਲਮੀਕੀ ਆਦਿ ਧਰਮ ਸਮਾਜ ਰਜਿਸਟਰ ਭਾਰਤ, ਯੂਨਿਟ ਬਟਾਲਾ। ਅੱਜ ਡਾਕਟਰ ਭੀਮ ਰਾਓ ਅੰਬੇਦਕਰ ਦਾ 134ਵਾਂ ਜਨਮ ਦਿਹਾੜਾ ਕਪੂਰੀ ਗੇਟ ਦੇ ਵਿੱਚ ਕਮਲੇਸ਼ਵਰ ਵਾਲਮੀਕੀ ਐਸੋਸੀਏਸ਼ਨ ਟਰਸਟ, ਸਾਡੇ ਚੰਦਨ ਭੰਡਾਰੀ ਉਹਨਾਂ ਦੀ ਅਗਵਾਈ ਹੇਠ ਮਨਾਇਆ ਗਿਆ ਹੈ। ਮੈਂ ਦੇਸ਼ ਵਾਸੀਆਂ ਨੂੰ ਬਾਬਾ ਸਾਹਿਬ ਡਾਕਟਰ ਭੀਮ ਰਾਓ ਅੰਬੇਦਕਰ ਸਾਹਿਬ ਦੀ ਜਨਮ ਦਿਹਾੜੇ ਦੀ ਲੱਖ ਲੱਖ ਵਧਾਈ ਦਿੰਦਾ। ਇੰਨੇ ਹੀ ਸ਼ਬਦਾਂ ਦੇ ਨਾਲ ਜੈ ਵਾਲਮੀਕੀ, ਹਰ ਹਰ ਵਾਲਮੀਕੀ, ਜੈ ਭੀਮ, ਜੈ ਭਾਰਤ।
ਜੈ ਜੈ ਭੀਮ, ਜੈ ਜੈ ਭੀਮ,
ਜੈ ਭੀਮ, ਜੈ ਭੀਮ।
ਸੰਵਿਧਾਨ ਦੇ ਨਿਰਮਾਤਾ ਭਾਰਤ ਰਤਨ ਡਾਕਟਰ BR Ambedkar ਜੀ ਦਾ ਜਨਮ ਦਿਨ ਤੇ ਸਾਡੀ ਆਮ ਆਦਮੀ ਟੀਮ, ਸਾਡੇ ਸੁਪਰੀਮੋ ਅਰਵਿੰਦ ਕੇਜਰੀਵਾਲ ਸਾਹਿਬ ਵੱਲੋਂ, ਸਰਦਾਰ ਭਗਵੰਤ ਸਿੰਘ ਜੀ ਮਾਨ ਵੱਲੋਂ ਅਤੇ ਦਾਸ ਰਕੇਸ਼ ਕੁਮਾਰ ਤੁਲੀ ਵੱਲੋਂ ਬਾਬਾ ਜੀ ਦੇ ਜਨਮ ਦਿਨ ਦੀਆਂ ਲੱਖ ਲੱਖ ਮੁਬਾਰਕਾਂ ਦਿੰਦੇ ਆ। ਇੱਕ ਵਾਰ ਫਿਰ ਦੁਬਾਰਾ ਬਾਬਾ ਜੀ ਦੇ ਜਨਮ ਦਿਨ ਦੀਆਂ ਲੱਖ ਲੱਖ ਸਾਰੇ ਭਾਰਤ ਵਾਸੀਆਂ ਨੂੰ, ਦੇਸ਼ ਵਾਸੀਆਂ ਨੂੰ ਬਹੁਤ ਬਹੁਤ ਮੁਬਾਰਕਾਂ।
ਮੇਰਾ ਨਾਮ ਸਤੀਸ਼ ਹੈ, ਮੈਂ ਵਾਰਡ ਨੰਬਰ 27 ਅਤੇ ਐਸਸੀ ਵਿਧਾਨ ਸਭਾ ਹਲਕਾ ਬਟਾਲਾ ਦਾ ਕੋਆਰਡੀਨੇਟਰ ਹਾਂ।
ਸੋ ਕੀ ਕਹਿਣਾ ਚਾਹੁੰਦੇ ਹੋ ਤੁਸੀਂ?
ਮੈਂ ਤੇ ਇਹੀ ਕਹਿਣਾ ਚਾਹੁੰਦਾ ਵਾਂ ਕਿ ਸਾਡੇ ਰਕੇਸ਼ ਕੁਮਾਰ ਤੁਲੀ ਜੀ, ਇਹਨਾਂ ਨੂੰ ਲੋਕ ਸਭਾ ਦੀ ਗੁਰਦਾਸਪੁਰ ਦੀ ਟਿਕਟ ਦਿੱਤੀ ਜਾਏ, ਕਿਉਂਕਿ ਇਹ ਬਹੁਤ ਹੀ ਇਮਾਨਦਾਰ ਵਾ ਔਰ ਹਰ ਪੱਖ ਨੂੰ, ਹਰ ਸਮਾਜ ਨੂੰ ਨਾਲ ਲੈ ਕੇ ਚੱਲਦੇ ਨੇ। ਯੂਥ ਨੂੰ ਲਾ ਲਓ ਜਾਂ ਕੋਈ ਵੀ ਸਮਾਜ ਲਾ ਲਓ, ਇਹ ਸਾਰੇ ਨਾਲ ਲੈ ਕੇ ਚੱਲਦੇ ਤੇ ਇਮਾਨਦਾਰ ਹੈ। ਮੈਂ ਇਹੀ ਚਾਹੁੰਦਾ, ਪਾਰਟੀ ਹਾਈ ਕਮਾਂਡ ਨੂੰ ਅਪੀਲ ਕਰਦਾ ਕਿ ਤੁਲੀ ਜੀ ਨੂੰ ਟਿਕਟ ਦਿੱਤੀ ਜਾਏ ਔਰ ਜਿਤਾ ਕੇ ਅਸੀਂ ਲੋਕ ਸਭਾ ਦੇ ਵਿੱਚ ਭੇਜਾਂਗੇ ਔਰ ਪੂਰੇ ਲੋਕ ਸਭਾ ਦੀ ਇਹ ਗੱਲ ਕਰਨਗੇ ਅਤੇ ਜੋ ਵੀ ਆ ਇਹ ਸਾਰਾ ਇੱਥੇ ਲੈ ਕੇ ਆਉਣਗੇ, ਵੱਡੀਆਂ ਤੋਂ ਵੱਡੀਆਂ ਫੈਕਟਰੀਆਂ, ਰੋਜ਼ਗਾਰ ਜਿਹੜਾ ਵਾ ਉਹ ਲੈ ਕੇ ਆਉਣਗੇ। ਤੇ ਹੋਰ ਮੈਂ ਇਹੀ ਸ਼ਬਦਾਂ ਨਾਲ ਆਪ ਜੀ ਦਾ ਧੰਨਵਾਦ ਕਹਿੰਦਾ ਵਾਂ ਕਿ ਤੁਲੀ ਜੀ ਨੂੰ ਟਿਕਟ ਦਿੱਤੀ ਜਾਵੇ।
ਜੈ ਭੀਮ, ਜੈ ਭਾਰਤ। ਅੱਜ ਵਾਰਡ ਨੰਬਰ 33 ਚ ਅੰਬੇਦਕਰ ਚੌਂਕ ਵਿੱਚ ਅੱਜ ਬਾਬਾ ਸਾਹਿਬ ਅੰਬੇਦਕਰ ਸਾਹਿਬ ਜੀ ਦੀ ਜਨਮ ਦਿਹਾੜੇ ਤੇ ਚੰਦਨ ਭੰਡਾਰੀ ਵੱਲੋਂ, ਵਾਲਮੀਕੀ ਸਮਾਜ ਦੇ ਪ੍ਰਧਾਨ, ਇਹਦੀ ਪੂਰੀ ਟੀਮ ਵੱਲੋਂ ਇੱਥੇ ਇੱਕ ਉਪਰਾਲਾ ਕੀਤਾ ਗਿਆ ਹੈ ਵਾਲਮੀਕੀ ਸਮਾਜ ਵੱਲੋਂ, ਜਿਹੜਾ ਕਿ ਬਾਬਾ ਸਾਹਿਬ ਜੀ ਦਾ ਇੱਥੇ ਜਨਮ ਦਿਨ ਮਨਾਇਆ ਗਿਆ ਵਾ। ਮੈਂ ਬਾਬਾ ਸਾਹਿਬ ਜੀ ਦੇ ਅੰਬੇਦਕਰ ਦੇ ਮੌਕੇ ਤੇ ਚੰਦਨ ਭੰਡਾਰੀ ਜੀ ਨੂੰ ਅਤੇ ਉਹਨਾਂ ਦੀ ਪੂਰੀ ਟੀਮ ਨੂੰ ਬਹੁਤ ਬਹੁਤ ਵਧਾਈ ਦਿੰਦਾ ਵਾਂ, ਜਿਨ੍ਹਾਂ ਦੇ ਯਤਨਾਂ ਨਾਲ ਇਹ ਜਿਹੜਾ ਅੱਜ ਦਾ ਪ੍ਰੋਗਰਾਮ ਰੱਖਿਆ ਗਿਆ ਹੈ, ਇਹ ਸਫਲ ਹੋਇਆ ਹੈ ਅਤੇ ਮੇਰੇ ਵੱਲੋਂ ਪੂਰੇ ਸਮਾਜ ਨੂੰ ਬਹੁਤ ਬਹੁਤ ਵਧਾਈ ਹੋਏ। ਜੈ ਜੈ ਭੀਮ, ਜੈ ਭੀਮ,
ਜੈ ਜੈ ਭੀਮ।